ਮੈਂ ਸ਼ਿਵ ਸਿੰਗਲਾ, ਮੈਨੇਜਿੰਗ ਡਾਇਰੈਕਟਰ, ਟੰਡਨ ਇੰਟਰਨੈਸ਼ਨਲ ਸਕੂਲ, ਸਭ ਨੂੰ ਪ੍ਰਣਾਮ ਕਰਦਾ ਹਾਂ। ਜੋ ਇਹ ਸ਼ਹੀਦੀ ਜੋੜ ਮੇਲਾ ਚੱਲ ਰਿਹਾ ਹੈ, ਛੋਟੇ ਸਾਹਿਬਜ਼ਾਦੇ ਔਰ ਵੱਡੇ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਨੂੰ ਕੋਟੀ ਕੋਟੀ ਨਮਨ ਪ੍ਰਣਾਮ ਕਰਦਾ। ਮੈਂ ਮੈਂ ਸਮਝਦਾ ਵੀ ਜਿਹੜੀ ਇਹ ਸ਼ਹਾਦਤ ਸੀ ਜਾਂ ਇਹ ਯੋਗਦਾਨ ਸੀ, ਇਹ ਕਿਸੇ ਇੱਕ ਕਮਿਊਨਿਟੀ ਦਾ ਨਹੀਂ ਆ। ਲੋਕਾਂ ਨੂੰ ਬਾਕੀ ਚੀਜ਼ਾਂ ਬਾਕੀ ਛੱਡ ਕੇ ਉਹਨਾਂ ਦੀ ਸ਼ਹਾਦਤ ਨੂੰ, ਉਹਨਾਂ ਦੀ ਦੇਣ ਨੂੰ ਪ੍ਰਣਾਮ ਕਰਨਾ ਚਾਹੀਦਾ, ਅੱਗੇ ਆਉਣਾ ਚਾਹੀਦਾ। ਆਪਦੇ ਬੱਚਿਆਂ ਨੂੰ ਸਿੱਖਿਆ ਦੇਣੀ ਚਾਹੀਦੀ ਆ ਵੀ ਜੇ ਮੁਸ਼ਕਲ ਪਵੇ ਜਾਂ ਲੋੜ ਪਵੇ, ਤੁਸੀਂ ਕਿਵੇਂ ਅੱਗੇ ਵਧਣਾ। ਉਹਨਾਂ ਮਾਵਾਂ ਨੂੰ ਇਹ ਦੱਸਣਾ ਪੈਣਾ ਵੀ ਜਦੋਂ ਜ਼ਰੂਰਤ ਹੈ, ਜਦੋਂ ਧਰਮ ਨੂੰ ਜ਼ਰੂਰਤ ਹੈ, ਜਦੋਂ ਦੇਸ਼ ਨੂੰ ਜ਼ਰੂਰਤ ਹੈ, ਤੁਸੀਂ ਕਿਵੇਂ ਆਪਣੇ ਨਿੱਜੀ ਫਾਇਦੇ ਨੂੰ ਛੱਡ ਕੇ ਕਿਵੇਂ ਤੁਸੀਂ ਅੱਗੇ ਆਉਣਾ ਔਰ ਵੱਡਾ ਜਿਗਰਾ ਕਰਕੇ ਤੁਸੀਂ ਸ਼ਹਾਦਤ ਦੇ ਲਈ ਅੱਗੇ ਵਧਣਾ, ਇੱਕ ਬਹੁਤ ਵੱਡੀ ਸਿੱਖ ਹੈ। ਅਸੀਂ ਉਸੇ ਲੜੀ ਤਹਿਤ ਟੰਡਨ ਇੰਟਰਨੈਸ਼ਨਲ ਸਕੂਲ ਦੇ ਵਿੱਚ ਬੱਚਿਆਂ ਨੂੰ ਜਿਹੜੀ ਚਾਰ ਸਾਹਿਬਜ਼ਾਦਿਆਂ ਦੇ ਉੱਪਰ ਫਿਲਮ ਬਣੀ ਹੋਈ ਹੈ, ਅਸੀਂ ਉਹ ਬੱਚੇ ਨੂੰ ਉਹ ਦਿਖਾਈ, ਬੱਚਿਆਂ ਦੇ ਆਪਸ ਦੇ ਵਿੱਚ ਕੁਝ ਕੰਟੈਸਟ ਕਰਵਾਏ, ਕਿਉਂਕਿ ਜਿੰਨਾ ਬੱਚੇ ਆਪਣੇ ਧਰਮ ਪ੍ਰਤੀ ਜਿਹੜੀਆਂ ਸ਼ਹਾਦਤਾਂ ਨੇ, ਜਿਹੜੇ ਯੋਗਦਾਨ ਨੇ, ਇਹਨਾਂ ਪ੍ਰਤੀ ਜਿੰਨੇ ਜਾਣੂ ਹੋਣਗੇ, ਉਨੇ ਹੀ ਉਹ ਪੱਕੇ ਤੌਰ ਤੇ ਸਮਾਜ ਦੇ ਨਾਲ ਜੁੜਨਗੇ, ਉਨੇ ਹੀ ਪੱਕੇ ਤੌਰ ਤੇ ਉਹ ਅੱਗੇ ਉਹ ਜਾਣਕਾਰੀ ਅੱਗੇ ਮੁਹੱਈਆ ਕਰਾਉਣਗੇ। ਤਾਂ ਸਾਡਾ ਇਹ ਬੜਾ ਜ਼ੋਰ ਰਿਹਾ, ਜਾਂ ਮੈਂ ਕਹਿ ਸਕਦਾ ਵੀ ਬੜਾ ਅਸੀਂ ਇਸ ਗੱਲ ਤੇ ਫੋਰਸ ਕੀਤਾ ਵੀ ਕਿੰਨਾ ਅਸੀਂ ਉਹਨਾਂ ਬੱਚਿਆਂ ਨੂੰ ਸਿਖਾ ਸਕਦੇ ਹਾਂ, ਕਿੰਨਾ ਉਸ ਉਸ ਯੋਗਦਾਨ ਬਾਰੇ ਦੱਸ ਸਕਦੇ ਹਾਂ, ਤਾਂ ਕਿ ਉਹੀ ਸਿਖਲਾਈ ਜਿਹੜੀ ਹੈਗੀ ਬੱਚੇ ਅੱਗੇ ਵਧਾ ਸਕਣ। ਤਾਂ ਅਸੀਂ ਪੂਰਾ ਹਫਤਾ ਲੜੀ ਤਹਿਤ ਜਿਹੜੇ ਹੈਗੇ ਆ, ਕਿਸੇ ਨਾ ਕਿਸੇ ਦਿਨ ਅਸੀਂ ਸਾਡਾ ਸਮਰਪਣ ਸੀ। ਔਰ ਮੇਰੀ ਇਹ ਵੀ ਅਪੀਲ ਹੈ, ਜਾਂ ਮੈਂ ਕਹਿੰਦਾ ਵੀ ਜਿਹੜੀ ਸ਼ਹਾਦਤ ਹੈਗੀ ਆ, ਵੀ ਇਹਨੂੰ ਸ਼ਹਾਦਤ ਨੂੰ ਪੂਰਾ ਹਫਤਾ ਨਮਨ ਕੀਤਾ ਜਾਵੇ। ਅਸੀਂ ਹੋਰ ਕੰਮਕਾਰ ਛੱਡ ਕੇ ਅਸੀਂ ਸਾਹਿਬਜ਼ਾਦਿਆਂ ਦੇ ਬਾਰੇ ਆਪਦੇ ਬੱਚਿਆਂ ਨੂੰ ਆਪਣੇ ਮੁਹੱਲੇ ਦੇ ਵਿੱਚ ਵੱਧ ਤੋਂ ਵੱਧ ਅਸੀਂ ਇਸ ਦਾ ਪ੍ਰਚਾਰ ਕਰੀਏ ਔਰ ਦੱਸੀਏ ਵੀ ਇਹ ਯੋਗਦਾਨ ਇਕੱਲੀ ਇੱਕ ਕੌਮ ਦਾ ਨਹੀਂ ਆ, ਇਹ ਪੂਰੇ ਦੇ ਪੂਰੇ ਦੇਸ਼ ਦਾ ਹੈ, ਇਹ ਪੂਰੇ ਦੇ ਪੂਰੇ ਜਨਵਾਸੀਆਂ ਦੇ ਲਈ ਹੈ, ਪੂਰਾ ਪੂਰਾ ਦੇਸ਼ ਵਾਸੀਆਂ ਦੇ ਲਈ ਸੀ। ਤਾਂ ਮੈਂ ਫੇਰ ਇਸ ਸ਼ਹਾਦਤ ਦੇ ਉੱਪਰ ਕੋਟੀ ਕੋਟੀ ਨਮਨ ਕਰਦਾ, ਪ੍ਰਣਾਮ ਕਰਦਾ।